ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਛਾਂਪ ਦਾ ਰੌਲਾ ਪੈ ਗਿਆ ਹੋਵੇ, ਇੱਕ ਦੂਜੇ ਦੇ ਨਾਂ ਲੱਗ ਰਹੀ ਹੋਵੇ, ਛਾਂਪ ਚੱਕੀ ਗਈ ਹੋਵੇ। ਮਾਤਾ ਨੇ ਕਣ ਪਾਇਆ, ਫਿਰ ਹੱਥ ਫੜ ਕੇ ਠਾਲ ਲਾਂਗੇ। ਮਾਤਾ ਗੁੱਡੀ ਦੇ ਰਿਸ਼ਤੇ ਬਾਹਰ ਜਹਾਜ਼ ਚਾੜਨੇ ਆ, ਗੁੱਡੀ ਵਾਸਤੇ ਆਏ ਨੇ ਵੀ ਬਾਹਰ ਦਾ ਬਣਦਾ ਨਹੀਂ। ਦੋ ਗੇਲਾ ਰਿਫਿਊਜ਼ਲ ਆ ਗਈ ਹੋਵੇ, ਪੁੱਛਣ ਵਾਸਤੇ ਆਏ ਹੋਣਾ, ਹੱਥ ਫੜ ਕੇ ਠਾਲ ਲਾਂਗੇ, ਫਿਰ ਕੋਈ ਫਾਇਦਾ ਤਾਂ ਹੈ ਨਹੀਂ। ਮਾਤਾ ਬਾਹਰ ਕਿਹਨੇ ਜਾਣਾ? ਛਾਂਪ ਕਿਹਦੀ ਗਵਾਚ ਗਈ ਤੀ? ਛਾਂਪ ਕਿਹਦੀ ਗਵਾਚ ਗਈ ਤੀ ਮਾਤਾ? ਮਾਤਾ ਨਿਸ਼ਾਨੀ ਦਿੱਤੀ, ਉੱਠ ਕੇ ਕਾਹਤੋਂ ਨਹੀਂ ਆਉਂਦੇ ਫਿਰ? ਜੇ ਮਾਤਾ ਪੰਜ ਸੌ ਸਾਲ ਦੀ ਪੁੱਛੋ ਪੁੱਛਣਾ ਤਾਂ ਹੀ ਮਾਤਾ ਉੱਠ ਕੇ ਆਊਗਾ। ਮਾਤਾ ਬਾਹਰ ਜਹਾਜ਼ ਕਿਹਨੇ ਚੜਨਾ? ਜੇ ਕਿਰਪਾ ਹੋ ਜੇ ਜਹਾਜ਼ੇ ਚੜ ਜੇ ਮਾਤਾ। ਮਾਤਾ ਤੂੰ ਤਿੰਨ ਗੇਲਾ ਸੋਚ ਰਹੀ ਸੀ ਮੇਰੀ ਪੁੱਛਾ ਨਿਕਲ ਜੇ, ਮੇਰੀ ਪੁੱਛਾ ਬਾਅਦ ਮਾਤਾ ਤੂੰ ਉੱਠ ਕੇ ਨਹੀਂ ਆ ਰਹੀ। ਅੰਗੂਠੀ ਤਾਂ ਤੁਹਾਡੀ ਗਵਾਚ ਗਈ ਤੀ ਮਾਤਾ, ਫਿਰ ਮਾਤਾ ਤਾਂ ਨਿਸ਼ਾਨੀ ਦਿੱਤੀ ਹੈ। ਚੱਲ ਬਾਬਾ ਓਏ।
ਹੋ ਤੂੰ ਹੋ ਤੂੰ ਪੰਗਾ ਦੇ ਲਾਉਣਾ ਰਗੜੇ, ਹੋ ਮੈਂ ਆਵਾਂ ਤੇਰੇ ਮਗਰੇ ਮਗਰੇ, ਮੈਂ ਆਵਾਂ ਤੇਰੇ।
ਜੇ ਕਿਰਪਾ ਹੀ ਹੋ ਜੇ ਮਾਤਾ ਜਹਾਜ਼ੇ ਗੁੱਡੀ ਚੜ ਜੇ। ਮਾਤਾ ਤੁਹਾਡੇ ਗੰਢ ਮੂਲਾਂ ਚ ਕੌਣ ਹੋਇਆ ਤੀ ਹੈ ਮਾਤਾ? ਉਹਦੇ ਗੰਢ ਮੂਲ ਲਹਾ ਦੇ ਮਾਤਾ, ਗੁੱਡੀ ਜਹਾਜ਼ ਚੜ ਜੂਗੀ। ਆਹੀ ਢੁੰਜਰਾਂ ਦੀ ਟੇਕ ਮੱਥਾ। ਚੱਲ ਬਾਬਾ।
ਹੋ ਮੈਂ ਆਵਾਂ ਤੇਰੇ ਮਗਰੇ ਮਗਰੇ, ਹੋ ਪੀਰ ਕੋਟਲੇ।
ਦਰਬਾਰ ਦੇ ਦੋ ਜਣਿਆਂ ਨੇ ਪੈਸੇ ਰੱਖ ਲਏ, ਸੰਗਤ ਨੇ ਦਿੱਤੇ ਹੋਣ। ਦਰਬਾਰ ਦੇ ਐ ਕੰਮ ਨਾ ਕਰਿਆ ਕਰੋ ਭਾਈ, ਫਿਰ ਗੜਬੜ ਹੋ ਜਾਂਦੀ ਆ, ਸੰਗਤ ਵਿੱਚ ਖੜਾ ਕਰ ਲੈਣੇ ਆ। ਦੋ ਜਣਿਆਂ ਨੇ ਪੈਸੇ ਰੱਖ ਲਏ ਜੇਬ 'ਚ, ਗੋਜੇ 'ਚ ਪਾ ਕੇ ਸੇਵਾ ਦਿੱਤੀ ਦੀ ਸੰਗਤ ਨੇ, ਫਿਰ ਖੜਾ ਕਰ ਲਈਏ ਭਾਈ ਹੁਣ।
ਬੁਲਾ ਲਓ ਬਾਬਾ ਜੀ ਇਹਨਾਂ ਨੂੰ ਜੀ, ਪਤਾ ਲੱਗ ਜੇ ਹੋਰ ਨੂੰ ਵੀ ਦੋ ਚਾਰ ਨੂੰ। ਆਪੇ ਦੱਸ ਦੋ ਵੀਰੇ, ਫਿਰ ਬਾਬਾ ਜੀ ਬੁਲਾਉਣਗੇ ਨਹੀਂ ਦੁਨੀਆ ਦੇ ਵਿੱਚ।
ਆਪੇ ਚੁੱਪ ਕਰਕੇ ਗੱਲੇ 'ਚ ਪਾ ਦਿਓ, ਫਿਰ ਸੰਗਤ 'ਚ ਮੂੰਹ ਦਿਖਾਉਣ ਜੋਗੇ ਨਹੀਂ ਲੈਣੇ।
ਨਹੀਂ ਬਾਬਾ ਫਿਰ ਨਾਂ ਧਰੂਗਾ ਭਾਈ ਸਿੱਧਾ, ਫਿਰ
ਇੱਕ ਮਿੰਟ ਤੋਂ ਪਹਿਲਾਂ ਪਤਾ ਲੱਗ ਜੂ।
ਇੰਨੀ ਸੰਗਤ ਦੇ ਵਿੱਚ ਨਾਮ ਧਰੂਗਾ ਫਿਰ ਬਾਬਾ।
ਪੈਸੇ ਨਾ ਐਂ ਫੜਿਆ ਕਰੋ ਭਾਈ, ਜੇਬ 'ਚ ਨਾ ਪਾਇਆ ਕਰੋ, ਦਰਬਾਰ ਦਾ ਪੈਸਾ ਹੈ। ਸੰਗਤ 'ਚ ਬੇਇੱਜ਼ਤੀ ਹੋ ਜਾਂਦੇ ਆ। ਚੱਲੀ ਫਕਰ ਬਾਬਾ ਹੋਰ ਦੇ।
ਹੋ ਪੀਰ ਕੋਟਲੇ ਵਾਲਿਆ ਤੇਰੀ ਲੱਗਦੀ ਲਹਿਰ ਪਿਆਰੀ, ਭੱਗ ਤੇਰੀ ਭੱਗ ਤੇਰੀ।
ਪੱਗ ਤੇਰੀ ਅਰਸ਼ਾਂ ਦੀ।
ਇੱਕ ਮਾਤਾ ਨੇ ਘਰ ਦੇ ਉੱਪਰ ਦੀ ਕਣ ਪਾਏ, ਗੱਭਰੂ ਜਵਾਨ ਮੁੰਡਾ ਮਰ ਗਿਆ, ਉਹਦੇ ਉੱਪਰ ਦੀ ਪੁੱਛਣ ਵਾਸਤੇ ਆਏ ਨੇ ਵੀ ਕੀ ਹੋ ਗਿਆ। ਗੱਭਰੂ ਜਵਾਨ ਮੁੰਡਾ ਮਰ ਗਿਆ, ਉਹਦੇ ਉੱਪਰ ਦੀ ਪੁੱਛਣ ਵਾਸਤੇ ਆਏ ਨੇ ਵੀ ਕੀ ਹੋ ਗਿਆ। ਕਣ ਪਏ ਹੁਣ ਗੱਭਰੂ ਜਵਾਨ ਮੁੰਡਾ ਮਰ ਗਿਆ ਹੋਵੇ, ਉਹਦੇ ਉੱਪਰ ਦੀ ਪੁੱਛਣ ਵਾਸਤੇ ਆਏ ਨੇ। ਕਿੱਥੋਂ ਆਇਆ ਮਾਤਾ? ਤੁਹਾਡਾ ਮੁੰਡਾ ਕੌਣ ਮਰ ਗਿਆ ਮਾਤਾ? ਤੁਹਾਡਾ ਬੇਟਾ ਅਚਾਨਚੱਕ ਮਰ ਗਿਆ ਮਾਤਾ।
मैं घर पे नहीं थी ना, कोई नहीं था घर पे। बाद में फोन आया कि आपके बेटा बीमार है हॉस्पिटल में। हॉस्पिटल में भी हमने देखा नहीं बच्चे को, किसी को भी नहीं देखा हमने, पता ही नहीं कि वो कैसे मरा, क्या हुआ।
ਸੋਨੇ ਮੂੰਹ ਵੀ ਨਹੀਂ ਦੇਖਿਆ ਬੇਟੇ ਦਾ?
बेटे का भी बाद में जिस दिन संस्कार हुआ देखा, जिस दिन संस्कार हुआ ना तब भी तो देखा।
ਹੈ ਮਾਤਾ? ਜੇ ਤਾਂ ਲੜਦੀ ਨਹੀਂ ਤਾਂ ਤਾਂ ਮਾਤਾ ਦੱਸ ਦੇਣੇ ਆ, ਜੇ ਤਾਂ ਲੜਦੀ ਨਹੀਂ ਮਾਤਾ ਦੱਸ ਦੇਣੇ ਆ। ਪੋਸਟਮਾਰਟਮ ਦੀ ਰਿਪੋਰਟ ਆ ਗਈ ਮਾਤਾ?
उसमें तो हैंगिंग दिखाया है।
ਹੈ ਮਾਤਾ? ਉਹਨੂੰ ਅਟੈਕ ਹੋ ਗਿਆ ਮਾਤਾ। ਪਹਿਲਾਂ ਉਹ ਫੋਨ ਤੇ ਗੱਲ ਕਰ ਰਿਹਾ ਸੀ ਕਿਸੇ ਨਾਲ, ਉਹ ਫੋਨ ਤੇ ਗੱਲ ਕਰ ਰਿਹਾ ਸੀ ਮਾਤਾ, ਇੱਕ ਝਟਕਾ ਆਇਆ, ਨਾਲ ਦੀ ਨਾਲ ਸੌਂ ਗਿਆ ਮਾਤਾ। ਕਿਸੇ ਨੇ ਮਾਰਿਆ ਨਹੀਂ ਹੈਗਾ ਉਹ।
नहीं जी, जैसे उसके गल में रस्सी थी जी, रस्सी से मारा जी।
ਮਾਤਾ ਉਹ ਦੱਸਦੇ ਨਹੀਂ ਵੀ ਕਿਹਨੇ ਮਾਰਿਆ ਮਾਤਾ, ਉਹ ਮਰ ਗਿਆ ਪਰ।
नहीं जी, वो मैंने उसको देख दवाई दी थी उसमें तो जिसके नाम आए सर।
ਮੈਂ ਤੀ ਜੀ ਘਰਾਂ ਮੈਂ ਤਾਂ ਹੈ ਤੀ, ਮੈਂ ਬਹੁਤ ਜ਼ਿਆਦਾ ਤੀ।
ਚਾਰ ਜਣਿਆਂ ਦੇ ਨਾਂ ਪਏ ਨੇ, ਚਾਰ ਜਣਿਆਂ ਦੇ ਪਏ ਨੇ ਮਾਤਾ, ਐ ਵੀ ਦੱਸਦੇ ਨੇ ਕਿਹਨੇ ਮਾਰਿਆ, ਜਾ ਕੇ ਪੰਗਾ ਪੈ ਜਾਂਦਾ ਮਾਤਾ।
ਹਾਂ ਅੱਛਾ।
नहीं जी, मैंने उनकी तरफ वो करी हुई थी, केस लगाया हुआ।
ਹੈ ਮਾਤਾ?
ਤਿੰਨ ਤਿੰਨ ਜਵਾਕੜੀਆਂ।
ਚਾਰ ਜਣੇ ਤੇ ਚਾਰ ਜਣਿਆਂ ਦਾ ਨਾਂ ਪਿਆ ਮਾਤਾ। ਡਿਟੇਲ ਨਿਕਲੇ ਮਾਤਾ।
ਕੀ ਹੋ ਗਿਆ?
ਮੈਂ ਤੀ ਮਾਂ ਤਾਂ ਮੈਂ ਤਾਂ ਬਹੁਤ ਜ਼ਿਆਦਾ।
ਬਸ ਨਾ ਮਾਤਾ, ਜੇ ਪੁੱਛਣ ਆਇਆ ਮਾਤਾ, ਇਹਨਾਂ ਵੀ ਪੁੱਛਣ ਜਾਂਦੇ ਕਿੱਥੋਂ ਕੀ ਹੋ ਗਿਆ। ਜੇ ਕਿਰਪਾ ਹੋ ਜੇ ਤੁਹਾਡੇ ਹੱਕ 'ਚ ਹੋ ਜੇ ਮਾਤਾ, ਤੁਹਾਡੇ ਹੱਕ 'ਚ ਹੋ ਜੇ।
ਰਸਤਾ ਖੋਲ ਕੇ ਰੱਖਿਆ ਕਰੋ ਸਾਰਾ। ਹਾਂ, ਮਾੜਾ ਮਾੜਾ ਸਾਈਡ ਦੇ ਦਿਆ ਕਰੋ ਮਾਤਾ ਜੀ, ਉਧਰ ਉਧਰ ਨੂੰ ਹੋ ਜਾਓ, ਰਸਤਾ ਛੱਡੋ।
ਐ ਬਾਬੇ ਕਰਦੇ ਦੇਗ ਵੰਡ ਕੇ ਲੜਦੇ ਤਾਂ ਨਹੀਂ ਮਾਤਾ ਜੀ, ਦੱਸ ਦਈਏ।
ਚਾਹ ਵੀ ਇੱਥੇ ਹੀ ਪਿਲਾ ਦਾਂ, ਕੋਈ ਨਹੀਂ, ਮਾੜਾ ਜਿਹਾ ਰਸਤਾ ਦੇ ਦਿਓ।
ਉਹ ਬਾਬੇ ਤੋਂ ਕਿਰਪਾ ਕਰਾ ਦਾਂਗੇ, ਠੀਕ ਹੋ ਜੂ। ਚੱਲੀ ਮਾਤਾ।
ਛੱਡ ਕੇ ਜਾਣ ਵਾਲਿਆ ਵੇ ਪੀਰਾ ਦੁੱਖ ਸੁਣ ਲੈ ਵੇ। ਹੈ ਤੇਰੇ ਕਮਲਿਆ ਜਿੱਦ ਲੂਣ ਵਾਂਗਰਾਂ ਥੋੜੀ।